ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਪਤਾ, ਆਪਾਂ ਇੱਕ ਵੀਡੀਓ ਪਾਈ ਸੀ, ਵੀਰ ਦੁਬਈ 'ਚ ਫਸਿਆ ਹੋਇਆ ਖਾਣਪੁਰ ਢੱਡਿਆਂ ਦਾ। ਬਹੁਤ ਬਹੁਤ ਧੰਨਵਾਦ ਆ, ਮਹਾਰਾਜ ਉਸ ਵੀਰ ਦੀ ਚੜ੍ਹਦੀ ਕਲਾ ਕਰੇ ਜਿਹਨੇ ਸਾਥ ਦਿੱਤਾ, ਬਾਈ ਗੁਰਪ੍ਰੀਤ ਸਿੰਘ ਖਾਲਸਾ, ਜਿਹਨੇ ਦੁਬਈ ਵਿੱਚ ਜਦੋਂ ਆਪਣੇ ਲਾਗੇ ਨਹੀਂ ਲੱਗਦੇ ਨਾ ਆਪਣਾ ਕੰਮ ਛੱਡ ਕੇ, ਉਸ ਵੀਰ ਨੇ ਉਸ ਵੀਰ ਨੂੰ ਲੱਭ ਕੇ ਸਾਂਭਿਆ, ਉਹਦਾ ਕੇਸ ਲੜ ਰਿਹਾ ਆ। ਨਾਲ ਅਰਬੀ ਤੇ ਪੰਜਾਬੀ ਵਿੱਚ ਅਨੁਵਾਦ ਪਿਆ ਜੀ, ਜਿਹੜਾ ਉੱਤੇ ਕੇਸ ਚੱਲ ਰਿਹਾ ਆ। ਨਾਲ ਨਾਲ ਉਹਦੇ ਲੱਤ ਦੀਆਂ ਜਿਹੜੀਆਂ ਰੋਡਾਂ ਉਹਦੇ ਪੈਰ ਵਿੱਚ ਸੀਗੀਆਂ, ਲੱਤ ਗਿੱਟੇ ਦੇ ਕੋਲ ਉਹਦਾ ਆਪਰੇਸ਼ਨ ਹੋਇਆ ਸੀਗਾ, ਉਹ ਰੋਡਾਂ ਕਢਵਾਈਆਂ। ਅੱਜ ਉਹ ਵੀਰ ਆਪਣੇ ਪੈਰਾਂ ਤੇ ਤੁਰ ਰਿਹਾ ਆ। ਤੇ ਬਾਈ, ਬਹੁਤ ਬਹੁਤ ਧੰਨਵਾਦ ਹੈ ਇਸ ਵੀਡੀਓ ਰਾਹੀਂ ਤੇਰਾ। ਮਹਾਰਾਜ ਤੈਨੂੰ ਹੋਰ ਵੀ ਚੜ੍ਹਦੀ ਕਲਾ ਬਖਸ਼ੇ। ਤੂੰ ਪਰਦੇਸ ਵਿੱਚ ਬੈਠੇ ਕਿਸੇ ਮਾਂ ਦੇ ਪੁੱਤ ਨੂੰ ਬਚਾ ਕੇ ਇੰਡੀਆ ਭੇਜਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਆ। ਤੇ ਦੁਬਈ ਵਾਲੇ ਵੀਰਾਂ ਨੂੰ ਖਾਸ ਬੇਨਤੀ ਆ ਯਾਰ, ਪਹਿਲੀ ਵੀਡੀਓ ਆਪਣੀ 14 ਲੱਖ ਲੋਕਾਂ ਨੇ ਦੇਖੀ ਸੀਗੀ ਤੇ ਬਹੁਤ ਸਾਰੇ ਕਮੈਂਟ ਆਏ ਸੀ ਉਹਨਾਂ ਦੇ ਵਿੱਚ ਕਿ ਸਾਡਾ ਨੰਬਰ ਉੱਥੇ ਤੱਕ ਪਹੁੰਚਾ ਦਿਓ, ਸਾਨੂੰ ਦੱਸੋ, ਅਸੀਂ ਟਿਕਟ ਲੈ ਦਿੰਦੇ ਆ, ਕੀ ਹੈਲਪ ਚਾਹੀਦੀ ਆ। ਸੋ ਬਾਈ, ਆ ਜਿਹੜਾ ਵੀਰ ਗੁਰਪ੍ਰੀਤ ਸਿੰਘ ਦਾ ਨੰਬਰ ਉੱਪਰ ਸਕਰੀਨ ਤੇ ਦਿੱਤਾ ਹੋਇਆ ਆ, ਤੁਸੀਂ ਇਸ ਵੀਰ ਦੇ ਨਾਲ ਕੰਟੈਕਟ ਕਰੋ, ਇਹਨੂੰ ਜੋ ਵੀ ਮਦਦ ਚਾਹੀਦੀ ਆ ਉਹ ਇਹਦੇ ਨਾਲ ਤੁਸੀਂ ਰਾਬਤਾ ਕਰੋ ਬਾਈ, ਇਹ ਬੇਨਤੀ ਆ। ਤੇ ਫੇਰ ਇੱਕ ਵਾਰ ਉਹ ਵੀਰ ਬਿਲਕੁਲ ਠੀਕ ਹੈ, ਤੁਹਾਡੀ ਸਾਰਿਆਂ ਲਈ ਜਾਣਕਾਰੀ ਦੱਸ ਦੇਵਾਂ ਜੀ, ਵੀਰ ਆਪਣੇ ਗੁਰਪ੍ਰੀਤ ਵੀਰ ਨੇ ਸਾਂਭਿਆ ਹੋਇਆ ਆ, ਆਪਰੇਟ ਹੋ ਚੁੱਕਾ ਆ, ਬਹੁਤ ਵਧੀਆ ਹਾਲਾਤ ਆ ਹੁਣ। ਬਸ ਉਹਦਾ ਕੇਸ ਜਿੱਦਾਂ ਹੀ ਨਿਬੜਦਾ, ਉਹਦੀ ਇੰਡੀਆ ਆਉਣ ਦੀ ਤਿਆਰੀ ਆ, ਉਹ ਵੀ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਪਹਿਲਾਂ ਮੈਂ ਤੁਹਾਨੂੰ ਹੀ ਕਿਹਾ ਸੀ ਇਹਨਾਂ ਵੀਡੀਓ ਰਾਹੀਂ ਕਿਸੇ ਸਕੈਨਰ ਤੇ ਪੈਸੇ ਨਾ ਪਾਈਓ। ਅੱਜ ਯਾਰ ਜਿੱਥੇ ਲੋੜ ਪੈਂਦੀ ਬਾਈ ਗੁਰਪ੍ਰੀਤ ਦੀ, ਉਹਦਾ ਨੰਬਰ ਆ ਪਰਸਨਲ, ਉਹਨਾਂ ਕੰਟੈਕਟ ਕਰਕੇ, ਕਿਉਂਕਿ ਉਹ ਵੀ ਗੁਰੂ ਦਾ ਸਿੰਘ ਆ, ਆਪਣੇ ਕੋਲੋਂ ਮਾਇਆ ਖਰਚ ਕੇ ਜਿੰਨੇ ਵੀ ਉਹਦੇ ਆਲੇ ਦੁਆਲੇ ਵੀਰ ਆ ਉਹਦੀ ਮਦਦ ਕਰ ਰਹੇ ਆ। ਚਲੋ ਉਹਨੇ ਕੇਸ ਤੱਕ ਲੜਿਆ, ਆਪਰੇਟ ਕਰਾਇਆ ਆ। ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਦਾ ਨਾਮ ਮੈਨੂੰ ਨਹੀਂ ਪਤਾ। ਸੋ ਬਹੁਤ ਬਹੁਤ ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਹੁਣ ਸ਼ੇਅਰ ਕਰ ਦਿਓ ਕਿ ਦੁਬਈ ਦੇ ਹਰੇਕ ਫੋਨ ਤੱਕ ਇਹ ਪਹੁੰਚ ਜਾਵੇ।